ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਅੱਜ ਜਾਣਦੇ ਹਾਂ ਬਾਬਾ ਜੀ ਹੁਣਾਂ ਪਾਸੋਂ ਕਿ ਅੱਜ ਦਾ ਜੋ ਪ੍ਰੋਗਰਾਮ ਮਨਾਇਆ ਗਿਆ ਹੈ ਬਾਬਾ ਬੁੱਢਾ ਜੀ ਦੇ ਸਬੰਧ ਦੇ ਵਿੱਚ, ਇਹ ਕਿਸ ਸਬੰਧ ਦੇ ਵਿੱਚ ਬਾਬਾ ਜੀ ਇਹ ਅੱਜ ਦਾ ਦਿਹਾੜਾ ਸੀਗਾ ਜਿਹੜਾ ਮਨਾਇਆ ਆਪਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਲ ਮਿਲ ਕਰਕੇ ਸਾਰੇ ਸੰਸਾਰ ਦੇ ਵਿੱਚ, ਜਗਤ ਦੇ ਵਿੱਚ ਧੰਨ ਧੰਨ ਬਾਬਾ ਬੁੱਢਾ ਜੀ ਜੋ ਮਹਾਨ ਗੁਰਸਿੱਖ ਹੋਏ ਹਨ, ਸਿੱਖ ਕੌਮ ਦੀ ਇੱਕ ਬੜੀ ਮਹਾਨ ਹਸਤੀ ਹੋਏ ਹਨ ਧੰਨ ਧੰਨ ਬਾਬਾ ਬੁੱਢਾ ਜੀ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਛੇਵੇਂ ਪਾਤਸ਼ਾਹ ਤੱਕ ਬੜੀ ਉਹਨਾਂ ਨੇ ਤਨ ਮਨ ਧਨ ਕਰਕੇ ਇੱਕ ਸਦੀ ਤੋਂ ਵੱਧ ਸੇਵਾ ਕੀਤੀ ਹੈ। ਸਮਰਪਣ ਹੋ ਕੇ ਧੰਨ ਗੁਰੂ ਸਾਹਿਬ ਨੂੰ ਆਪਣਾ ਜੀਵਨ ਆਪਣਾ ਲੇਖੇ ਵਿੱਚ ਲਾਇਆ। ਤੇ ਅੱਜ ਦਾ ਜਿਹੜਾ ਸਮਾਗਮ ਹੈ ਇਹ ਬੀੜ ਬਾਬਾ ਬੁੱਢਾ ਜੀ ਉੱਥੇ ਆਪਾਂ ਮਨਾਉਂਦੇ ਹਾਂ ਸਾਰੀ ਸੰਗਤਾਂ ਤੇ ਦੇਸਾਂ ਵਿਦੇਸਾਂ ਦੇ ਵਿੱਚ ਆਪਣੇ ਵੀ ਅੱਜ ਮਨਾਇਆ ਗਿਆ। ਤੇ ਇਹਦਾ ਇਤਿਹਾਸ ਇਹੀ ਹੈ ਵੀ ਜਿਸ ਦਿਨ ਮਾਤਾ ਗੰਗਾ ਜੀ ਅਰਦਾਸ ਬੇਨਤੀ ਕਰਵਾਉਣ ਵਾਸਤੇ ਆਪਣੀ ਫਰਿਆਦ ਲੈ ਕੇ ਗਏ ਹਨ ਗੁਰੂ ਅਰਜਨ ਸਾਹਿਬ ਜੀ ਦੇ ਕਹਿਣ ਦੇ ਉੱਤੇ, ਤੇ ਉੱਥੇ ਫਿਰ ਪ੍ਰਸਾਦੇ ਲੈ ਕੇ ਗਏ। ਇਤਿਹਾਸ ਵਿੱਚ ਇੱਦਾਂ ਵੀ ਜ਼ਿਕਰ ਆਉਂਦਾ ਵੀ ਇੱਕ ਵਾਰੀ ਪਹਿਲਾਂ ਗਏ ਤੇ ਉਸ ਟਾਈਮ ਜਾਣ ਦਾ ਤਰੀਕਾ ਕੋਈ ਹੋਰ ਸੀ, ਰਸਤੇ ਚੜ੍ਹ ਕੇ ਗਏ, ਨਾਲ ਹੋਰ ਆਪਣੇ ਸਖੀਆਂ ਸਹੇਲੀਆਂ ਨੂੰ ਨਾਲ ਲੈ ਕੇ ਗਏ। ਇੱਦਾਂ ਦਾ ਬਚਨ ਆਉਂਦਾ ਵੀ ਗੁਰੂ ਕਿਆਂ ਨੂੰ ਕੀ ਭਾਜੜ ਪੈ ਗਈ ਹੈ। ਸਗੋਂ ਖੁਸ਼ੀਆਂ ਲੈਣ ਵਾਸਤੇ ਗਏ ਸੀ ਤੇ ਉੱਥੋਂ ਜਦੋਂ ਪਤਾ ਲੱਗਿਆ ਵੀ ਹੋਰ ਨਿਰਾਸ਼ਾ ਲੈ ਕੇ ਆਏ। ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਕੀ ਹੈ ਨਿਰਾਸ਼ਾ ਦਾ ਕਾਰਨ। ਜਦੋਂ ਵਾਪਸ ਘਰੇ ਆਏ ਤੇ ਦੱਸੀ ਆਪਣੀ ਸਾਰੀ ਗੱਲਬਾਤ, ਗੁਰੂ ਸਾਹਿਬ ਜੀ ਕਹਿਣ ਲੱਗੇ ਜੇ ਕੁਛ ਜਾਣ ਲੈਣਾ ਕਿਸੇ ਤੋਂ ਕੋਲੋਂ ਤਾਂ ਫਿਰ ਆਪਣਾ ਨੀਵੇਂ ਹੋ ਕੇ ਜਾਣਾ ਪੈਂਦਾ। ਤੇ ਸਾਨੂੰ ਵੀ ਇਹ ਜੇ ਸੇਧ ਮਿਲਦੀ ਹੈ ਜੀਵਨ ਦੇ ਵਿੱਚ, ਜਦੋਂ ਅਸੀਂ ਵੀ ਕੋਈ ਲੈਣਾ ਹੈ ਕਿਸੇ ਕੋਲੋਂ, ਗੁਰੂ ਸਾਹਿਬ ਜੀ ਕੋਲੋਂ, ਤਾਂ ਸਾਨੂੰ ਨਿਮਰਤਾ ਦੇ ਵਿੱਚ ਹੋ ਕੇ ਲੈਣਾ ਚਾਹੀਦਾ। ਫਿਰ ਗੁਰੂ ਸਾਹਿਬ ਜੀ ਝੋਲੀਆਂ ਭਰਦੇ ਹਨ। ਫਿਰ ਮਾਤਾ ਗੰਗਾ ਜੀ ਅਗਲੇ ਦਿਨ ਹੱਥੀਂ ਆਪਣੇ ਚੱਕੀ ਝੋ ਕੇ ਆਟਾ ਬਣਾਇਆ, ਪ੍ਰਸਾਦੇ ਤਿਆਰ ਕੀਤੇ, ਨਾਲ ਇੱਕ ਗੋਲੀ ਨੂੰ ਨਾਲ ਲੈ ਕੇ ਉੱਥੇ ਤੋਂ ਫਿਰ ਤੁਰ ਕਰਕੇ ਬੀੜ ਬਾਬਾ ਬੁੱਢਾ ਜੀ ਤਕਰੀਬਨ ਉੱਥੇ 15-16 ਕਿਲੋਮੀਟਰ ਪੈਂਦਾ ਦਰਬਾਰ ਸਾਹਿਬ ਤੋਂ। ਉੱਥੇ ਜਾ ਕਰਕੇ ਪ੍ਰਸਾਦਾ ਛਕਾਇਆ ਬਾਬਾ ਬੁੱਢਾ ਜੀ ਨੂੰ। ਉੱਧਰ ਬਾਬਾ ਬੁੱਢਾ ਜੀ ਘਟ ਘਟ ਕੇ ਅੰਤਰ ਦੀ ਜਾਣਨ ਵਾਲੇ ਬ੍ਰਹਮ ਦਾ ਸਰੂਪ, ਉਹ ਉਡੀਕ ਕਰਦੇ ਸੀ ਵੀ ਆ ਰਿਹਾ ਅੱਜ ਕੋਈ, ਖਿੱਚ ਪੈਂਦੀ ਸੀ। ਜਦੋਂ ਆਏ ਤੇ ਆਏ, ਕਹਿਣ ਲੱਗੇ ਲਿਆਓ ਮਾਤਾ, ਅਸੀਂ ਭੁੱਖ ਲੱਗੀ ਹੈ। ਮਾਤਾ ਨੂੰ ਫਿਕਰ ਹੁੰਦਾ ਆਪਣੇ ਬੱਚਿਆਂ ਦਾ ਵੀ ਤੁਸੀਂ ਪ੍ਰਸਾਦਾ ਲੈ ਕੇ ਆਏ ਹੋ। ਉੱਥੇ ਫਿਰ ਬੜੀ ਭਾਵਨਾ ਦੇ ਨਾਲ ਪ੍ਰਸਾਦਾ ਛਕਿਆ ਤੇ ਉੱਥੇ ਫਿਰ ਵੇਦਨ ਆਪਣੀ ਅਰਜ਼ ਕੀਤੀ, ਉਦਾਸੀ ਦਾ ਕਾਰਨ ਪੁੱਛਿਆ ਬਾਬਾ ਬੁੱਢੇ ਨੇ ਵੀ ਕੀ ਗੱਲ ਤੁਸੀਂ ਉਦਾਸ ਹੋ? ਕਹਿਣ ਲੱਗੇ ਵੀ ਇਸ ਤਰ੍ਹਾਂ ਕਰਕੇ ਹੁਣ ਤਾਂ ਸ਼ਰੀਕ ਵੀ ਬੋਲੀਆਂ ਮਾਰਦੇ ਹਨ, ਘਰ ਦੇ ਵਿੱਚੋਂ ਵੀ ਸਾਨੂੰ ਮਿਹਣੇ ਮਿਲਦੇ ਹਨ, ਸਾਨੂੰ ਕੋਈ ਕਹਿੰਦਾ ਵੀ ਇਹ ਇਹਨਾਂ ਦੇ ਔਲਾਦ ਨਹੀਂ ਹੈ, ਇਹ ਬਾਂਝ ਹੈ ਜਾਂ ਇਹ ਔਤ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਮਿਲਦੀਆਂ ਸੁਣਨ ਨੂੰ। ਇਸ ਕਰਕੇ ਇਹ ਨਿਰਾਸ਼ਾ ਦਾ ਕਾਰਨ ਹੈ। ਕਿਰਪਾ ਕਰੋ ਤੁਸੀਂ ਝੋਲੀਆਂ ਭਰਨ ਸਮਰੱਥ ਸੰਗਤਾਂ ਦੀਆਂ ਝੋਲੀਆਂ ਅਰਦਾਸਾਂ ਕਰਦੇ ਹੋ, ਸਾਡੀ ਵੀ ਅਰਦਾਸ ਕਰੋ। ਉੱਥੇ ਫਿਰ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ ਸਤਿਗੁਰ ਦੇ ਚਰਨਾਂ ਦੇ ਵਿੱਚ, ਗੁੱਝੀ ਨਹੀਂ ਛਿੰਨੀ ਬਾਤ, ਗੁਰੂ ਨਾਨਕ ਤੁਠਾ ਕਿੰਨੀ ਦਾਤ। ਉੱਥੇ ਫਿਰ ਇਹ ਦਾਤ ਛੇਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ ਪ੍ਰਗਟ ਹੋਈ। ਉਹ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਗਿਆ ਮੂਰਤ ਹਰਗੋਬਿੰਦ ਸਵਾਰੀ, ਦਲ ਭੰਜਨ ਬਹੁ ਗੁਰਮਾ ਵੱਡ ਸੋਢਾ ਬਹੁ ਵਾਰ ਪੁਕਾਰੀ। ਉਹਨਾਂ ਨੇ ਫਿਰ ਅੱਜ ਉਹਨਾਂ ਦੀ ਆਮਦ ਦੇ ਵਿੱਚ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ ਤੇ ਉਹ ਅਰਦਾਸ ਸੰਪੂਰਨ ਹੋਈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਉਹ ਅਰਦਾਸ ਪੂਰਨ ਹੋਈ ਹੈ। ਇਸ ਕਰਕੇ ਖੁਸ਼ੀਆਂ ਮਨਾਉਂਦੇ ਆ ਸਾਰਾ ਜਗਤ। ਇਸ ਸੰਬੰਧ ਦੇ ਵਿੱਚ ਇਹ ਸਮਾਗਮ ਸਾਰੀ ਦੁਨੀਆ ਦੇ ਵਿੱਚ ਮਨਾਏ ਜਾਂਦੇ ਹਨ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਇਹ ਬਹੁਤ ਸਾਰੀਆਂ ਸੰਗਤਾਂ ਨੂੰ ਨਹੀਂ ਪਤਾ ਸੀਗਾ ਕਿ ਬਾਬਾ ਬੁੱਢਾ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਜਾਂ ਕੋਈ ਹੋਰ ਤਿਉਹਾਰ ਮਨਾ ਰਹੇ ਹਾਂ। ਇਹ ਜਾਂ ਸੰਗਤਾਂ ਨੂੰ ਜਾਣੂ ਕਰਾਉਣਾ ਬਹੁਤ ਜ਼ਰੂਰੀ ਸੀਗਾ। ਸਾਨੂੰ ਵੀ ਅੱਜ ਹੀ ਪਤਾ ਲੱਗਾ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਾਰਾਜ ਦੇ ਪ੍ਰਕਾਸ਼ ਦੇ ਅਰਦਾਸ ਕੀਤੀ ਗਈ ਸੀਗੀ ਮਾਤਾ ਗੰਗਾ ਜੀ ਹੁਣਾਂ ਦੇ, ਤੇ ਇਹ ਅੱਜ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਵਾ।
ਹਾਂ ਠੀਕ। ਹਾਂ ਹਾਂ ਜੀ, ਹਾਂ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ।